ਦੇਖੋ, Shiromani Akali Dal ਦੇ ਵਫਦ ਨੇ ਚੀਫ ਇਲੈਕਟੋਰਲ punjab ਸਾਹਿਬ ਨਾਲ ਮੁਲਾਕਾਤ ਕੀਤੀ ਹੈ। ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ, ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ ਅੰਮ੍ਰਿਤਾ ਵੜਿੰਗ ਜੀ, ਉਹ ਕੱਲ ਬਠਿੰਡੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ। ਦੇਖੋ, ਫਰਸਟ੍ਰੇਸ਼ਨ ਤਾਂ ਭੈਣ ਜੀ ਹੋਰਾਂ ਨੂੰ ਹੈਗੀ ਹੈ ਕਿ ਕਾਂਗਰਸ ਨੇ ਟਿਕਟ ਨਹੀਂ ਦਿੱਤੀ ਬਠਿੰਡੇ ਤੋਂ, ਬਟ ਉਹਦੇ ਵਿੱਚ ਜਿਸ ਤਰੀਕੇ ਦਾ ਭਾਸ਼ਣ ਉਹਨਾਂ ਨੇ ਦਿੱਤਾ, ਜਿਸ ਤਰੀਕੇ ਉਹਨਾਂ ਨੇ ਕਾਂਗਰਸ ਦਾ ਜਿਹੜਾ ਖੂਨੀ ਪੰਜਾ ਹੈ, ਉਹਨੂੰ ਗੁਰੂ ਸਾਹਿਬ ਦਾ ਹੀ ਪੰਜਾ ਦੱਸਤਾ। ਮਤਲਬ ਇੰਨੀ ਮਾਨਸਿਕਤਾ ਇਹ ਕਾਂਗਰਸ ਦੇ ਡੀਐਨਏ 'ਚ ਹੀ ਹੈ ਸ਼ਾਇਦ ਕਿ ਇਸ ਤਰੀਕੇ ਚਾਹੇ ਉਹ ਗੁਰਧਾਮ ਹੋਣ, ਚਾਹੇ ਸਾਡੇ ਗੁਰੂ ਸਾਹਿਬ ਹੋਣ, ਉਹਨਾਂ ਦੇ ਉੱਤੇ ਹਮਲਾ ਕਰਨਾ। ਔਰ ਕੀ ਕਹਿੰਦੇ ਨੇ ਅੰਮ੍ਰਿਤਾ ਵੜਿੰਗ ਜੀ ਕਿ ਜੀ ਬਾਬਾ ਨਾਨਕ ਦਾ ਵੀ ਆਹੀ ਪੰਜਾ, ਇਹਨੂੰ ਵੋਟ ਪਾਓ, ਜਿੰਨੇ ਗੁਰੂ ਸਾਹਿਬ ਉਹਨਾਂ ਦੀ ਫੋਟੋਆਂ ਦੇਖੋ, ਉਹਨਾਂ 'ਚ ਆਹੀ ਪੰਜਾ ਹੈ, ਇਹਨੂੰ ਵੋਟ ਪਾਓ। ਮੈਂ ਭੈਣ ਜੀ ਅੰਮ੍ਰਿਤਾ ਵੜਿੰਗ ਜੀ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਭੈਣ ਜੀ, ਇਹ ਪੰਜਾ ਕਿਹੜਾ ਹੈ? ਇਹ ਉਹ ਖੂਨੀ ਪੰਜਾ ਹੈ ਜਿਹਨੇ ਇੱਕ ਕੁਰਸੀ ਵਾਸਤੇ ਦੇਸ਼ ਦੀ ਵੰਡ ਕਰਾਈ ਸੀ। ਇਹ ਉਹ ਪੰਜਾ ਜਿਹਨੇ ਦੇਸ਼ ਦੇ ਵਿੱਚ ਐਮਰਜੈਂਸੀ ਲਾ ਕੇ ਦੇਸ਼ ਦੇ ਨਾਗਰਿਕਾਂ ਦੇ ਹੱਕ ਕੁਚਲੇ, ਜੇਲ੍ਹਾਂ 'ਚ ਬੰਦ ਕੀਤਾ, ਕਾਂਗਰਸ ਦਾ ਇਹ ਉਹ ਖੂਨੀ ਪੰਜਾ ਹੈ। ਜਿਹਨੇ 84 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਇਹ ਉਹ ਖੂਨੀ ਪੰਜਾ ਹੈ। ਜਿਹਨੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਸਿੱਖਾਂ ਦਾ ਭਜਾ ਕੇ ਕਤਲੇਆਮ ਕੀਤਾ, ਇਹ ਉਹ ਖੂਨੀ ਪੰਜਾ ਹੈ। ਸੋ ਇਹੋ ਜਿਹੇ ਖੂਨੀ ਪੰਜੇ ਜਿਹਨੇ ਐਨਐਸਏ ਲਾਏ ਹੋਣ, ਜਿਨ੍ਹਾਂ ਨੇ ਇੱਕ ਪੀੜ੍ਹੀ ਸਾਡੀ ਗੋਲੀਆਂ ਮਾਰ ਕੇ ਮਾਰਤੀ ਹੋਵੇ, ਉਸ ਪੰਜੇ ਦਾ ਇਹ ਕੰਪੈਰੀਜ਼ਨ ਕਰਦੇ ਨੇ ਸਾਡੇ ਗੁਰੂ ਸਾਹਿਬਾਨ ਦੇ ਨਾਲ, ਤੇ ਇਹ ਬਹੁਤ ਸ਼ਰਮ ਦੀ ਗੱਲ ਹੈ। ਸੋ ਅਸੀਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਇਹਦੇ ਤੇ FIR ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਬਿਆਨ ਹੈ। ਸੋ ਇਹਦੇ ਤੇ ਪਰਚਾ ਦਰਜ ਕਰਕੇ ਇਮੀਡੀਏਟਲੀ ਇਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਸਰ, ਇਸ ਤੋਂ ਇਲਾਵਾ ਤੁਸੀਂ ਪਰਚਾ ਦਰਜ ਕਰਨ ਦੀ ਗੱਲ ਕਰ ਰਹੇ ਹੋ, ਕੀ ਲੱਗਦਾ ਹੈ ਉਹਨਾਂ ਨੇ ਇਹ ਚੀਜ਼ ਸੋਚੀ ਨਹੀਂ ਪਹਿਲਾਂ ਬੋਲਣ ਤੋਂ ਪਹਿਲਾਂ ਕਿ ਇਹਦੀ ਕੀ ਕਨਸੀਕੁਐਂਸਸ ਨਿਕਲਣਗੇ? ਤੇ ਇੱਥੇ ਤੁਸੀਂ ਪਹੁੰਚੇ ਹੋ, ਜਾਣ ਬੁੱਝ ਕੇ ਬੋਲੀ ਗਈ ਹੈ, ਕੀ ਹੈ?
ਜਾਣ ਬੁੱਝ ਕੇ ਬੋਲੀ ਗਈ ਹੈ ਕਿ ਜਾਂ ਜਾਣ
ਦੇਖੋ, ਮੈਂ ਬਿਲਕੁਲ ਕਹਿ ਰਿਹਾ ਕਿ ਕਾਂਗਰਸ ਬਹੁਤ ਕਮਜ਼ੋਰ ਹੋ ਚੁੱਕੀ ਹੈ। ਆਏ ਦਿਨ ਉਹਨਾਂ ਦੇ ਲੀਡਰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਹੁਣ ਤਾਂ ਮਤਲਬ ਹਰ ਇੱਕੋ ਬਿਆਨ ਉਹਨਾਂ ਨੂੰ ਲੱਗਦਾ ਕਿ ਕਿਸੇ ਤਰੀਕੇ ਅਸੀਂ ਲੋਕਾਂ ਨੂੰ ਭਰਮਾ ਲਈਏ, ਔਰ ਫਰਸਟ੍ਰੇਸ਼ਨ ਬਹੁਤ ਜ਼ਿਆਦਾ ਹੈ। ਮੈਨੂੰ ਲੱਗਦਾ ਹੈ ਕਿ ਆਪਣੀ ਫਰਸਟ੍ਰੇਸ਼ਨ ਚ ਆ ਕੇ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਉਹਨਾਂ ਨੇ ਬਿਆਨ ਦਿੱਤਾ।
ਉਹਨਾਂ ਨੇ ਮਾਫੀ
ਕੀ ਕਹਿਣਾ ਚਾਹੁੰਦੇ
ਸਰ, ਮਾਫੀ ਵੀ ਮੰਗੀ ਹੈ, ਉਹਨਾਂ ਵੱਲੋਂ ਬਿਆਨ ਆਇਆ ਹੈ ਕਿ Facebook ਤੇ ਉਹਨਾਂ ਨੇ ਆਪਣੀ ਵੀਡੀਓ ਜ਼ਾਹਿਰ ਕਰਕੇ, ਲਾਈਵ ਹੋ ਕੇ ਉਹਨਾਂ ਨੇ ਮਾਫੀ ਮੰਗੀ ਹੈ ਕਿ ਕੱਲ ਜਿਹੜਾ ਵੀ ਬਿਆਨਬਾਜ਼ੀ ਹੋਈ ਹੈ।
ਮੰਗੀ ਹੈ Facebook ਤੇ ਲਾਈਵ।
ਦੇਖੋ, ਗੁਨਾਹ ਕਰਨਾ ਤੇ ਫਿਰ ਮਾਫੀ ਮੰਗਣਾ ਇਹ ਹੱਲ ਨਹੀਂ। ਇਸ ਤਰੀਕੇ ਦੇ ਜਿਹੜੀ ਸਟੇਟਮੈਂਟ ਹੈ, ਇਹ ਮਾਫੀ ਦੇ ਕਾਬਲ ਹੀ ਹੈ ਨਹੀਂ। ਅਗਰ ਕੋਈ ਲੀਡਰ ਸਾਡੇ ਗੁਰੂ ਸਾਹਿਬਾਨਾਂ ਨੂੰ ਕਾਂਗਰਸ ਦੇ ਪੰਜੇ ਦੇ ਨਾਲ ਜੋੜੂ, ਉਸ ਖੂਨੀ ਪੰਜੇ ਦੇ ਨਾਲ ਜੋੜੂਗਾ, ਤਾਂ ਇਹਦੀ ਕੋਈ ਮਾਫੀ ਨਹੀਂ। ਅਸੀਂ ਕਹਿੰਦੇ ਹਾਂ ਕਿ ਇਹ 295 ਸੈਕਸ਼ਨ ਅਟਰੈਕਟ ਕਰਦਾ ਆਈਪੀਸੀ ਦਾ, ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਇਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ।
ਕਾਨੂੰਨੀ ਕਾਰਵਾਈ ਵੱਲ ਵੀ ਜਾਓਗੇ ਜਾਂ ਸਿਰਫ ਇਹ ਕੀਤੀ ਗਈ?
ਨਹੀਂ, ਬਿਲਕੁਲ।
ਕੋਈ ਟਾਈਮ ਬਾਉਂਡ ਰਿਕੁਐਸਟ ਹੈ ਸੀਈਓ
ਸਰ, ਕੋਈ ਆਸ਼ਵਾਸਨ ਮਿਲਿਆ ਉੱਪਰੋਂ ਜਾਂ ਤੁਸੀਂ ਦੇ ਕੇ ਆਏ?
ਦੇਖੋ, ਜਿਹੜਾ ਇਲੈਕਸ਼ਨ ਕਮਿਸ਼ਨ ਹੈ ਜੀ, ਇਹਦਾ ਤਾਂ ਹੁਣ ਜਦੋਂ ਚੋਣਾਂ ਲੱਗੀਆਂ ਚੱਲੀਆਂ ਚੱਲ ਰਹੀਆਂ ਨੇ, ਮਾਡਲ ਆਫ ਕੋਡ ਲੱਗਿਆ ਹੋਇਆ, ਕੋਡ ਆਫ ਕੰਡਕਟ, ਤਾਂ ਇਹਨਾਂ ਦਾ ਤਾਂ ਆਪਣਾ ਟਾਈਮ 72 ਘੰਟੇ ਹੈ। 72 ਘੰਟੇ 'ਚ ਇਹਨਾਂ ਨੇ ਕੰਪਲੇਂਟ ਰਿਜ਼ੋਲਵ ਕਰਨੀ ਹੈ। ਸੋ ਇਹ ਕੰਪਲੇਂਟ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਦੇਤੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਰਿਆਂ ਦਾ ਸਾਂਝਾ ਪਲੇਟਫਾਰਮ ਹੈ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ ਤੇ ਇਹਦੇ ਤੇ ਐਕਸ਼ਨ ਹੋਏਗਾ, ਕਿਉਂਕਿ ਜਿਸ ਤਰੀਕੇ ਦਾ ਬਿਆਨ ਇੱਕ ਜਨ ਸਭਾ ਨੂੰ ਸੰਬੋਧਨ ਕਰਦੇ ਹੋਏ ਦਿੱਤਾ ਗਿਆ, ਇਹ ਇਲੈਕਸ਼ਨ ਨੂੰ ਪ੍ਰਭਾਵਿਤ ਕਰਦਾ ਹੈ। ਲੋਕਾਂ ਦੇ, ਖਾਸ ਕਰਕੇ ਸਿੱਖਾਂ ਦੇ ਮਨਾਂ ਨੂੰ ਠੇਸ ਵੱਜੀ ਹੈ, ਨਾਨਕ ਨਾਮ ਲੇਵਾ ਦੇ ਮਨਾਂ ਨੂੰ ਠੇਸ ਪਹੁੰਚੀ ਇਹਨਾਂ ਦੇ ਬਿਆਨ ਦੇ ਨਾਲ। ਸੋ ਤੁਰੰਤ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ।